Help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ, ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ ਹੈ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰੇ ਸਿਰ ਵੀ। ਮੈਮ, ਇਹ ਮੈਨੂੰ ਬਹੁਤ ਟੌਰਚਰ ਕਰਦੇ ਆ, ਪਲੀਜ਼ ਮੇਰੀ ਹੈਲਪ ਕਰੋ, ਪਲੀਜ਼।
ਦਾ ਜਿਹੜਾ ਦੌਰ ਚੱਲ ਰਿਹਾ ਆ, ਤਕਰੀਬਨ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਕੰਮਕਾਰ ਦੀ ਕਾਫੀ ਤੰਗੀ ਔਰ ਬਹੁਤ ਸਮੇਂ ਤੋਂ ਹੀ ਯਾਨੀ ਕਿ ਇਹ ਜਿਹੜਾ ਆ ਬਾਹਰ ਭੇਜਣ ਦਾ ਜਿਹੜਾ ਸਿਸਟਮ ਜਿਹੜਾ ਚੱਲ ਰਿਹਾ। ਅੱਜ ਪੰਜਾਬ ਦੇ ਬਹੁਤ ਸਾਰੇ ਨੌਜਵਾਨ, ਚਾਹੇ ਉਹ ਕੁੜੀ ਆ ਚਾਹੇ ਮੁੰਡਾ, ਬਾਹਰ ਗਏ ਆ। ਇਸੇ ਤਰ੍ਹਾਂ ਅਸੀਂ ਅੱਜ ਪਹੁੰਚੇ ਹਾਂ ਪਿੰਡ ਘੋੜਾਬਾਈ ਦੇ ਵਿੱਚ, ਜਿਹੜਾ ਕਿ ਭੋਗਪੁਰ ਦੇ ਲਾਗੇ ਨਜ਼ਦੀਕ ਆ। ਉੱਥੇ ਦੇ ਇੱਕ ਪਰਿਵਾਰ ਨੇ ਆਪਣੀ ਬੇਟੀ ਨੂੰ ਬਾਹਰ ਭੇਜਿਆ ਔਰ ਅੱਜ ਉਹ ਬੇਟੀ ਜਿਹੜੀ ਆ ਉੱਥੇ ਫਸ ਚੁੱਕੀ ਆ। ਕਿਸ ਤਰ੍ਹਾਂ ਫਸੀ, ਕੀ ਹੋਇਆ ਆ, ਇਹਨਾਂ ਦੇ ਜਿਹੜੇ ਪਰਿਵਾਰ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਕੁੜੀ ਦੇ ਇਹ ਸਾਡੇ ਵਿੱਚ ਮੌਜੂਦ ਨੇ, ਇਹ ਦੱਸਣਗੇ ਵੀ ਕਿਸ ਤਰ੍ਹਾਂ ਭੇਜਿਆ, ਕਿਸ ਏਜੰਟ ਦੇ ਥਰੂ ਭੇਜਿਆ ਔਰ ਕਿਸ ਤਰ੍ਹਾਂ ਅੱਜ ਮਤਲਬ ਕੋ ਫਸੇ ਆ। ਔਰ ਤੁਹਾਨੂੰ ਦੱਸ ਦਈਏ ਕਿ ਕੁੜੀ ਦੀ ਜਿਹੜੀ ਆ ਜਿਹੜੀ ਉਸਨੇ ਵਿੱਚ ਉਹਨੂੰ ਟਾਈਮ ਮਿਲਿਆ ਹੋਗਾ ਜਾਂ ਜਿੱਦਾਂ ਵੀ ਉਹਨੇ ਆਪਣੀ ਵੀਡੀਓ ਵੀ ਜਿਹੜੀ ਭੇਜੀ ਆ, ਵਾਇਰਲ ਕੀਤੀ ਆ ਕਿ ਮੈਨੂੰ ਇੱਥੋਂ ਪੁਲਿਸ ਮੈਨੂੰ ਬਚਾਇਆ ਜਾਵੇ, ਮੈਨੂੰ ਕੱਢਿਆ ਜਾਵੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਲ ਪਰਿਵਾਰ ਸਾਰਾ ਵਿੱਚ ਮੌਜੂਦ ਆ। ਸਭ ਤੋਂ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਸ ਤਰ੍ਹਾਂ ਤੁਸੀਂ ਜਿਹੜੀ ਆਪਣੀ ਬੇਟੀ ਨੂੰ ਭੇਜਿਆ ਪਹਿਲਾਂ, ਸੈਟਿੰਗ ਜਿਹੜੀ ਏਜੰਟ ਦੇ ਨਾਲ ਕਿਸ ਤਰ੍ਹਾਂ ਪਹਿਲਾਂ ਸ਼ੁਰੂਆਤ ਕੀਤੀ ਹੋਈ?
ਸਰ, ਸਾਡੇ ਨਾ ਇੱਕ ਪਿੰਡ ਦਾ ਹੀ ਬੰਦਾ ਸੀ ਜਿਹੜਾ ਸਾਡੇ ਕੋਲ ਆਉਂਦਾ ਜਾਂਦਾ ਸੀ, ਸਾਨੂੰ ਜਾਣਦਾ ਸੀ ਉੱਦਾਂ, ਲੇਕਿਨ ਸਾਨੂੰ ਪਤਾ ਨਹੀਂ ਸੀਗਾ ਵੀ ਇਹਨੇ ਵੀ ਸਾਡੇ ਨਾਲ ਧੋਖਾ ਕਰਨਾ। ਉਹਨੇ ਨੀਟਾ ਰਾਮ ਸਨ of Laddu Ram, ਸਾਡੇ ਪਿੰਡ ਦੇ ਵਾਸੀ ਆ, ਉਹਨੇ ਸਾਨੂੰ ਮਿਲਾਇਆ ਇਸ ਦੇ ਨਾਲ, ਏਜੰਟ ਨਾਲ, ਜਿਸ ਦਾ ਨਾਂ ਹੈਗਾ ਸਰਬਜੀਤ।
ਏਜੰਟ ਦਾ ਨਾਂ ਸਰਬਜੀਤ ਆ?
ਹਾਂਜੀ, ਏਜੰਟ ਦਾ ਨਾਂ ਸਰਬਜੀਤ ਆ। ਤੇ ਅਸੀਂ ਉਸ ਨੂੰ ਨਹੀਂ ਜਾਣਦੇ ਸੀ। ਇਹਨਾਂ ਨੇ ਭੋਗਪੁਰ ਮੰਗਾ ਕੇ ਸਾਡੇ ਨਾਲ ਸਾਰੀ ਗੱਲਬਾਤ ਕੀਤੀ, ਅਸੀਂ ਪਾਸਪੋਰਟ ਦਿੱਤਾ।
ਏਜੰਟ ਸਰ ਕਿੱਥੇ ਦਾ ਹੈ?
ਏਜੰਟ ਤਾਂ ਸਰ ਜੀਰੇ ਦਾ ਦੱਸ ਰਹੇ ਆ।
ਅੱਛਾ।
ਜ਼ਿਲ੍ਹਾ ਫਿਰੋਜ਼ਪੁਰ ਜੀਰਾ। ਤੇ ਲੇਕਿਨ ਅਸੀਂ ਨਹੀਂ ਉਹਨੂੰ ਜਾਣਦੇ ਸੀ, ਇਹਨਾਂ ਨੇ ਮਿਲਾਇਆ ਸਾਨੂੰ, ਭੋਗਪੁਰ ਹੀ ਲੈ ਕੇ ਮਿਲਾਇਆ, ਭੋਗਪੁਰ ਹੀ ਸਾਡੇ ਤੋਂ ਸਾਰਾ ਕੁਝ ਭੋਗਪੁਰ ਹੀ ਸਾਨੂੰ ਦਿੱਤਾ ਇਹਨਾਂ ਨੇ। ਸਾਨੂੰ ਟੂਰਿਸਟ ਵੀਜ਼ੇ ਤੇ ਕੰਮ ਲਈ ਇਹਨਾਂ ਨੇ ਬਾਹਰ ਭੇਜਤਾ ਕੁੜੀ ਨੂੰ। ਕੁੜੀ ਨੂੰ ਕੰਮ ਭੇਜ ਕੇ ਤੇ ਕੁੜੀ ਨੂੰ ਉੱਥੋਂ ਹੀ
ਇਹ ਟੂਰਿਸਟ ਵੀਜ਼ਾ ਇਹਨਾਂ ਨੇ ਭੇਜਿਆ।
ਹਾਂਜੀ।
ਪਰ ਉਹਨਾਂ ਨੇ ਤੁਹਾਡੀ ਗੱਲ ਟੂਰਿਸਟ ਤੇ ਹੋਈ ਸੀ ਜਾਂ ਕਾਹਤੇ ਹੋਈ ਸੀ?
ਨਹੀਂ, ਸਾਨੂੰ ਤਾਂ ਇਹਨਾਂ ਨੇ ਕੰਮ ਦਾ ਕਿਹਾ ਵੀ ਕੰਮ ਤੇ ਲਵਾਵਾਂਗੇ।
ਅੱਛਾ।
ਸਾਨੂੰ ਤਾਂ ਇਹਦਾ ਪਤਾ ਹੀ ਨਹੀਂ ਨਾ ਕੋਈ ਵੀ ਟੂਰਿਸਟ ਤੇ ਭੇਜਦੇ ਜਾਂ ਨਹੀਂ ਭੇਜਦੇ। ਅਸੀਂ
ਤੁਹਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਸੀ। ਤੁਸੀਂ ਇਹੀ ਗੱਲ ਕੀਤੀ ਆ ਵੀ ਮਤਲਬ ਇਹ ਕੰਮ ਕੁੜੀ ਉੱਥੇ ਕੰਮ ਲਈ ਭੇਜਣੀ ਆ। ਹਾਂਜੀ, ਅੱਛਾ ਜੀ, ਫਿਰ?
ਫਿਰ ਕੁੜੀ ਨੂੰ ਇਹਨਾਂ ਨੇ ਲਿਜਾ ਕੇ ਉੱਧਰ ਤੇ ਸਿਰਫ 2-3 ਘੰਟੇ ਆਪਣੇ ਕੋਲ ਰੱਖਿਆ ਤੇ ਲੜਕੀ ਦਾ ਫੋਨ ਆਇਆ ਤਾਂ ਮੈਨੂੰ ਦੱਸਿਆ, ਕਹਿੰਦੀ ਵੀ ਮੈਨੂੰ ਜੰਗਲ ਰਾਹੀਂ ਇਹਨਾਂ ਨੇ ਕੁਛ ਨਹੀਂ ਦੇਖਣ ਦਿੱਤਾ ਬਾਹਰ ਵੀ, ਕਾਲੇ ਸ਼ੀਸ਼ੇ ਹੀ ਮੈਨੂੰ ਗੱਡੀ ਦੇ ਵਿੱਚ ਗਾਂਹ ਲਿਜਾ ਕੇ ਕਿਸੇ ਦੇ ਘਰ 3500 ਰਿੰਗੜ ਲੈ ਕੇ ਛੱਡ ਆਂਦਾ, ਜਦ ਕਿ 20,000 ਰੁਪਈਆ ਹੀ ਇੱਧਰਲਾ, 1000 ਰਿੰਗੜ ਉੱਧਰਲਾ, ਇੱਧਰੋਂ ਵੀ ਕੁੜੀ ਤੋਂ ਲੈ ਲਿਆ ਇਹਨਾਂ ਨੇ, ਜਿਹੜਾ ਕੁੜੀ ਕੋਲ ਲੈ ਗਈ ਸੀਗੀ। ਉੱਧਰ ਲਿਜਾਣ ਦੇ ਸੰਬੰਧ ਵਿੱਚ ਜਦੋਂ ਬੜਾ ਵਧੀਆ ਉਹਨਾਂ ਨੇ ਜਿੰਨਾ ਚਿਰ ਗੁੜੀਆ ਕੋਲ ਪਾਸਪੋਰਟ ਰਿਹਾ, ਬਹੁਤ ਪਿਆਰ ਨਾਲ ਰੱਖਦੇ ਰਹੇ। ਉਦੋਂ ਬਾਅਦ 'ਚ ਜਦੋਂ ਪਾਸਪੋਰਟ ਲੈ ਲਿਆ ਗੁੜੀਆ ਤੋਂ, ਫਿਰ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹਨੂੰ ਰੋਟੀ ਨਹੀਂ ਖਾਣ ਦੇਣੀ, ਉਹਨਾਂ ਕੁੱਟਮਾਰ ਕਰਨ ਲੱਗ ਪਏ। ਉਹਨੂੰ ਬਹੁਤ ਤੰਗ ਕੀਤਾ ਇੰਨਾ ਕਿ ਉਹ ਖੁਦਕੁਸ਼ੀ ਕਰਨ ਲਈ ਤਿਆਰ ਹੋ ਗਈ। ਫਿਰ ਉਹਨੂੰ ਮੈਂ ਕਿਹਾ, ਪੁੱਤ ਤੂੰ ਇੱਦਾਂ ਨਾ ਕਰੀ, ਖੁਦਕੁਸ਼ੀ ਨਾ ਕਰੀ, ਤੇ ਤੂੰ ਮੈਂ ਕਰਦਾ ਕਿਸੇ ਨਾਲ ਗੱਲ। ਫਿਰ ਉਹਨੇ ਵੀਡੀਓ ਬਣਾ ਕੇ ਨੈੱਟ ਤੇ ਚਾੜ੍ਹੀ। ਫਿਰ ਇੱਕ ਸੰਸਥਾ ਆ ਸਿੱਖ ਫੈਡਰੇਸ਼ਨ, ਉਹਨਾਂ ਨਾਲ ਸਾਡੀ ਗੱਲਬਾਤ ਹੋਈ।
ਉਹ ਸੰਸਥਾ ਕਿੱਥੇ ਦੀ?
ਸੰਸਥਾ ਮਲੇਸ਼ੀਆ ਦੀ ਆ ਉਹ।
ਠੀਕ ਹੈ ਜੀ।
ਜਿਸ ਦੇ ਨਾਲ ਹੈਗੀ ਜੁੜੀ ਹੋਈ ਮੈਡਮ ਰਵੀਨਾ, ਤੇ ਉਹਦੇ ਨਾਲ ਹੋਰ ਆਪਣੇ ਪੰਜਾਬ ਦੇ ਬੰਦੇ ਆ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ ਸਰ। ਚਲੋ ਮੈਡਮ ਨਾਲ ਹੀ ਗੱਲ ਹੋਈ ਸਾਡੀ। ਹਾਂਜੀ। ਤੇ ਮੈਡਮ ਨੇ ਕੁੜੀ ਨੂੰ ਹੁਣ ਉੱਥੇ ਲਿਜਾ ਕੇ, ਪਤਾ ਨਹੀਂ ਲੱਗਦਾ ਸਾਨੂੰ ਵੀ ਅਰੈਸਟ ਕਰਾਇਆ ਜਾਂ ਕੀ ਹੋਇਆ, ਲੇਕਿਨ ਲੜਕੀ ਨੂੰ ਲੈ ਕੇ ਅੱਜ ਸਾਡੀ 25 ਦਿਨ ਹੋ ਗਏ, ਸਾਡੀ ਕੋਈ ਲੜਕੀ ਨਾਲ ਗੱਲ ਨਹੀਂ ਹੋਈ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਔਰ ਸਾਡੀ ਲੜਕੀ ਜਿਹੜੀ ਇੱਧਰ ਆਈ ਜਾਵੇ।
ਹਾਂਜੀ, ਇਹਦੇ ਬਾਰੇ ਕੋਈ ਦਰਖਾਸਤ ਵਗੈਰਾ ਇੱਥੇ ਤੁਸੀਂ ਆਪਣੇ ਇਸ ਏਰੀਏ ਦੇ ਵਿੱਚ ਕਿਸੇ ਦਿੱਤੀ, ਕਿਸੇ ਥਾਣੇ?
ਹਾਂਜੀ ਸਰ, ਅਸੀਂ ਜਲੰਧਰ ਐਸਐਸਪੀ ਦਫ਼ਤਰ 22 ਤਰੀਕ ਨੂੰ ਦਰਖਾਸਤ ਦੇ ਕੇ ਆਏ ਹਾਂ ਤੇ ਜਿਹਦੇ ਵਿੱਚ ਹਜੇ ਵੀ ਕੋਈ ਕਾਰਵਾਈ ਤਾਂ ਹੋਈ ਨਹੀਂ ਇੰਨੀ। ਸਾਨੂੰ ਕਹਿ ਰਿਹਾ ਵੀ ਸੱਦਿਆ, ਸੱਦਿਆ, ਸੋਮਵਾਰ ਨੂੰ ਸੱਦਿਆ।
22 ਕਿਹੜੇ ਮਹੀਨੇ 'ਚ?
ਇਹ ਫਰਵਰੀ 'ਚ।
ਆ ਫਰਵਰੀ ਹੈ ਨਾ?
ਹਾਂਜੀ।
2024 ਦੇ 22 ਦੇ ਨਾ?
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਤਕਰੀਬਨ ਦਰਖਾਸਤ ਦਿੱਤੇ ਨੂੰ?
ਦਰਖਾਸਤ ਦਿੱਤੀ ਨੂੰ
ਕਾਰਵਾਈ ਉਸ ਤੋਂ ਬਾਅਦ ਕੋਈ ਸ਼ੁਰੂ ਹੋਈ ਜੀ?
ਉਹਦੇ ਬਾਅਦ 'ਚ ਇੱਕ ਵਾਰੀ ਸਿਰਫ ਨੀਟੇ ਨੂੰ ਲਗਾਏ ਸੀ, ਉੱਥੇ ਪੁੱਛਗਿੱਛ ਕਰਕੇ ਏਜੰਟ ਨਾਲ ਉਹਨਾਂ ਨੇ ਗੱਲ ਕਰ ਲਈ ਫੋਨ ਤੇ ਹੀ। ਫੋਨ ਤੇ ਹੋਈ ਗੱਲ ਜੀ, ਇੰਨੀ ਤਰੀਕ ਨੂੰ ਆਊਗਾ। ਲੇਕਿਨ ਹਜੇ ਤੱਕ ਨਾ ਤਾਂ ਸਾਨੂੰ ਕੋਈ ਕੁੜੀ ਦਾ ਫੋਨ ਆਇਆ। ਇਹਨੂੰ ਏਜੰਟ ਕਰਦਾ, ਉਹ ਸਾਨੂੰ ਉੱਦਾਂ ਦਬਾਅ ਪਾਈ ਜਾਂਦਾ, ਤੁਹਾਡੀ ਕੁੜੀ ਇਹ ਮੰਗਾਉਂਦੇ ਆ, ਤੁਸੀਂ ਕੇਸ ਵਾਪਸ ਲੈ ਲਓ। ਮੈਂ ਕਿੱਦਾਂ ਕੇਸ ਵਾਪਸ ਲੈ ਸਕਦਾ ਜਦ ਮੇਰੀ ਕੁੜੀ, ਮੈਨੂੰ ਲੜਕੀ ਇੱਧਰ ਚਾਹੀਦੀ। ਮੈਂ ਤਾਂ ਹੱਥ ਜੋੜ ਕੇ ਪੰਜਾਬ ਸਰਕਾਰ ਅੱਗੇ ਔਰ ਸਾਰੇ ਨੁਮਾਇੰਦਿਆਂ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰਦਾ, ਮੇਰੀ ਲੜਕੀ ਏ ਉਹ ਜਿਹੜੀ, ਉਹਨੂੰ ਇੱਧਰ ਲਿਆਂਦਾ ਜਾਵੇ।
ਲੜਕੀ ਦਾ ਜਿਹੜੇ ਪਿਤਾ ਜੀ ਆ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦਾ ਦਰਦ ਜਿਹੜਾ ਕਿ ਇਹਨਾਂ ਨੇ ਸਰਕਾਰ ਦੇ ਅੱਗੇ ਵੀ ਰਿਕੁਐਸਟ ਕੀਤੀ ਆ ਕਿ ਉਸ ਲੜਕੀ ਨੂੰ ਇਹਨਾਂ ਦੀ ਨੂੰ ਜਲਦੀ ਤੋਂ ਜਲਦੀ ਉੱਥੋਂ ਵਾਪਸ ਇਹਨਾਂ ਦੇ ਘਰ ਲਿਆਂਦਾ ਜਾਵੇ ਔਰ ਇਹਨਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਸਰਕਾਰ ਅੱਗੇ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ। ਇਸੇ ਤਰ੍ਹਾਂ ਇਹਨਾਂ ਦੀ ਹੈਲਪ ਕਰਨ ਦੇ ਲਈ ਅੱਜ ਇਹਨਾਂ ਦੇ ਘਰ ਜਿਹੜੇ ਪਹੁੰਚੇ ਆ, ਬਾਲਮੀਕ ਸੰਘਰਸ਼ ਮੋਰਚਾ ਜਿਹੜੀ ਹੋਈ ਆ ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਮੋਨੂ ਤੇਜੀ ਜੀ ਪਹੁੰਚੇ ਹੋਏ ਆ ਇਹਨਾਂ ਦੀ ਹੈਲਪ ਲਈ। ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ। ਹਾਂਜੀ।
ਜੀ, ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਮੈਂ ਮੋਨੂ ਤੇਜੀ, ਪੰਜਾਬ ਪ੍ਰਧਾਨ, ਬਾਲਮੀਕ ਸੰਘਰਸ਼ ਮੋਰਚਾ ਭਾਰਤ। ਸਾਡੀ ਸਾਰੀ ਟੀਮ ਅੱਜ ਪਿੰਡ ਘੋੜਾਵਾਹੀ ਪਹੁੰਚੀ ਆ, ਕਿਉਂਕਿ ਇਹ ਪਰਿਵਾਰ ਬਹੁਤ ਦੁਖੀ ਆ। ਚਲੋ ਸਾਡੇ ਕੋਲ ਪਹੁੰਚਿਆ।
ਤੇ ਅਸੀਂ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਆ ਕਿ ਇਹਨਾਂ ਦੀ ਬੇਟੀ, ਇਹ ਬੇਟੀ ਹੈ ਜੀ ਨਿਸ਼ਾ ਜੀ, ਜੋ ਮੰਨ ਲਓ ਠੱਗ ਏਜੰਟ ਦੇ ਰਾਹੀਂ ਇਹਨਾਂ ਨੂੰ ਝਾਂਸੀ 'ਚ ਲੈ ਕੇ ਠੱਗ ਏਜੰਟ ਨੇ ਇਹਨਾਂ ਤੋਂ 1,20,000 ਰੁਪਈਆ ਵੀ ਲਿਆ ਤੇ ਕੰਮ ਦਾ ਲਾਲਚ ਦੇ ਕੇ ਇਹਨਾਂ ਨੂੰ ਤੇ ਕੁੜੀ ਨੂੰ ਵਿਜ਼ਟਰ ਵੀਜ਼ੇ ਤੇ ਮਲੇਸ਼ੀਆ ਭੇਜਿਆ ਜੀ। ਚਲੋ ਮਲੇਸ਼ੀਆ ਕੋਈ ਦਸਵੰਧ ਸੇਵਾ ਨਾਂ ਦੀ NGO ਆ ਕਿ ਜਿਨ੍ਹਾਂ ਨੇ ਕੁੜੀ ਨੂੰ ਉੱਥੋਂ ਜਿੱਥੇ ਉਹਨੂੰ ਗਲਤ ਤਰੀਕੇ ਨਾਲ ਵੇਚਿਆ ਗਿਆ ਸੀ ਏਜੰਟ ਵੱਲੋਂ ਜਾਂ ਭੇਜਿਆ ਗਿਆ ਸੀਗਾ ਕੰਮ ਲਈ, ਤੇ ਉਹ NGO ਉੱਥੋਂ ਲੈ ਆਈ ਹੋਈ ਆ ਉਹਨਾਂ ਨੂੰ। ਸਾਡੀ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਆ ਮੇਰੀ NGO ਵਾਲਿਆਂ ਨਾਲ ਬਾਹਰ ਮਲੇਸ਼ੀਆ। ਉਹ ਕਹਿੰਦੇ ਕਿ ਕੁੜੀ ਇਸ ਟਾਈਮ ਕਸਟਡੀ ਦੇ ਵਿੱਚ ਆ। ਚਲੋ ਉਹਨਾਂ ਨੇ ਭਰੋਸਾ ਦਿਵਾਇਆ ਕਿ ਜੋ ਵੀ ਫਾਰਮੈਲਿਟੀ ਆ ਉੱਧਰਲੀ ਆਪਾਂ ਕਰਕੇ ਤੇ ਕੁੜੀ ਨੂੰ ਜਲਦ ਤੋਂ ਜਲਦ ਆਪਾਂ ਬਾਹਰ ਲਿਆਵਾਂਗੇ ਕਸਟਡੀ ਤੋਂ। ਪਰ ਮੈਂ ਇਹੀ ਮੰਗ ਕਰਨਾ ਚਾਹੁੰਦਾ ਪੰਜਾਬ ਸਰਕਾਰ ਅੱਗੇ ਕਿ ਜਿਹੜੇ ਵੀ ਠੱਗ ਏਜੰਟ ਆ, ਮੰਨ ਲਓ ਸਾਡੀ ਏਜੰਟ ਨਾਲ ਵੀ ਗੱਲ ਹੋਈ ਆ, ਉਹ ਦੱਸਤਾ ਚਲੋ ਇਹਨਾਂ ਪਰਿਵਾਰ ਨੂੰ ਰਿਹਾ ਜੀਰੇ ਦਾ ਜੀ, ਪਰ ਮੇਰੀ ਹੁਣ ਫੋਨ ਤੇ ਗੱਲ ਹੋਈ ਆ, ਉਹ ਕਹਿੰਦਾ ਮੈਂ ਜਲੰਧਰ ਦਾ ਹਾਂ ਜੀ। ਤੇ ਮੈਂ ਉਹਨੂੰ ਕਿਹਾ ਆਪਣਾ ਤੁਸੀਂ ਆਫਿਸ ਦੱਸੋ, ਆਫਿਸ ਵੀ ਨਹੀਂ ਦੱਸ ਰਹੇ ਭਾਜੀ ਉਹ, ਕਿ ਸਾਨੂੰ ਆਫਿਸ ਦਾ ਦੱਸੇ, ਇੱਕ ਵਾਰੀ ਆਪਾਂ ਬਹਿ ਕੇ ਗੱਲ ਤਾਂ ਕਰ ਲਈਏ।
ਹਾਂਜੀ ਹਾਂਜੀ।
ਜੀ ਭਾਜੀ, ਮੇਰੀ ਗੱਲ ਹੋਈ ਆ ਉਹਦੇ ਨਾਲ, ਹੁਣੇ ਗੱਲ ਹੋਈ ਆ। ਮੈਂ ਹੈਂਡ ਫ੍ਰੀ ਕਰਕੇ ਫੈਮਿਲੀ ਦੇ ਨਾਲ ਸਾਡੇ ਚਲੋ ਸਾਰੀ ਜਥੇਬੰਦੀ ਦੇ ਪਰਿਵਾਰ ਦਾ ਆਣਾ ਹੈ, ਸਾਡੇ ਦੀਦਾਰ ਮੱਟੂ ਜੀ, ਜਸ ਕਲਿਆਣ ਜੀ, ਮੈਂ ਉਹਦੇ ਨਾਲ ਗੱਲ ਕੀਤੀ, ਕਿਉਂਕਿ ਜੇ ਉਹ ਸਹੀ ਏਜੰਟ ਹੋਵੇ, ਲਾਇਸੈਂਸ ਹੋਲਡਰ ਹੋਵੇ, ਆਪਣਾ ਐਡਰੈਸ ਸਾਨੂੰ ਦੱਸੇ, ਉੱਥੇ ਬੁਲਾਵੇ, ਪਰਿਵਾਰ ਨੂੰ ਬੁਲਾਵੇ, ਉਹਨਾਂ ਨੂੰ ਭਰੋਸਾ ਦੇਵੇ, ਕਿਉਂਕਿ ਪਰਿਵਾਰ ਬਹੁਤ ਦੁਖੀ ਆ, ਉਹਨਾਂ ਦੀ ਮਾਤਾ ਜੀ, ਪਿਤਾ ਜੀ, ਬਹੁਤ ਸਾਰੇ, ਸਾਰਾ ਪਰਿਵਾਰ ਦੁਖੀ ਆ ਜੀ। ਕਿਉਂਕਿ ਕੁੜੀ ਦੀ ਵੀਡੀਓ ਵੀ ਆਈ ਆ, ਉਹ ਕਿ ਰਿਕੁਐਸਟ ਕਰ ਰਹੀ ਆ ਕਿ ਮੈਨੂੰ ਉੱਥੋਂ ਕਢਾਇਆ ਜਾਵੇ, ਛਡਾਇਆ ਜਾਵੇ। ਬਾਕੀ ਸਾਡੀ ਵਾਲਮੀਕ ਸੰਘਰਸ਼ ਮੋਰਚਾ ਪਰਿਵਾਰ ਦੇ ਨਾਲ ਆ। ਮੈਂ ਪੰਜਾਬ ਸਰਕਾਰ ਅੱਗੇ, CM ਸਾਹਿਬ ਅੱਗੇ, ਭਗਵੰਤ ਮਾਨ ਸਾਹਿਬ ਅੱਗੇ ਇਹੀ ਮੰਗ ਕਰਦਾ ਆ ਕਿ ਸਾਡੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਚਲੋ ਤੁਰੰਤ ਉਸ ਨੂੰ ਮਲੇਸ਼ੀਆ ਤੋਂ ਪਰਿਵਾਰ ਤੱਕ ਪਹੁੰਚਾਇਆ ਜਾਵੇ ਜੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
ਇਹ ਸੀ ਬਾਲਮੀਕ ਸੰਘਰਸ਼ ਮੋਰਚਾ ਦੇ ਮੋਨੂ ਤੇਜੀ ਜੀ, ਜਿਹੜੇ ਪ੍ਰਧਾਨ ਨੇ, ਪੰਜਾਬ ਪ੍ਰਧਾਨ। ਇਹਨਾਂ ਵੱਲੋਂ ਵੀ ਸਰਕਾਰ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਉਸ ਬੇਟੀ ਨੂੰ ਜਿਹੜੇ ਆ ਜਲਦੀ ਤੋਂ ਜਲਦੀ ਜਿਹੜਾ ਆਪਣੇ ਘਰ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਲਿਆਂਦਾ ਜਾਵੇ। ਔਰ Jiwan Lehar ਟੀਮ ਦੇ ਵੱਲੋਂ ਇੱਕ ਬੇਨਤੀ ਆ ਪੂਰੇ ਪੰਜਾਬ ਨੂੰ, ਪੇਰੈਂਟਸ ਨੂੰ, ਕਿ ਜਦੋਂ ਵੀ ਬੱਚੇ ਨੂੰ ਭੇਜਦੇ ਆ ਬਾਹਰ, ਚਾਹੇ ਕੁੜੀ ਆ ਚਾਹੇ ਮੁੰਡਾ, ਖਾਸ ਕਰਕੇ ਕੁੜੀਆਂ ਦਾ ਬੜਾ ਧਿਆਨ ਰੱਖੋ, ਕਿਹੜੇ ਦੇਸ਼ 'ਚ ਭੇਜਣਾ, ਕਾਹਦੇ ਲਈ ਭੇਜਣਾ। ਏਜੰਟ ਦਾ ਖਾਸ ਕਰਕੇ ਜਾਂਚ ਪੜਤਾਲ ਕਰੋ, ਕਾਹਲੇ ਨਾ ਪਾਓ, ਜਾਂਚ ਪੜਤਾਲ ਕਰਕੇ ਹੀ ਭੇਜੋ। ਨਹੀਂ ਤੇ ਅੱਜ ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਮਾਪੇ ਦਾ ਵੀ ਕੀ ਹਾਲ ਬੁਰਾ ਹੋਇਆ ਪਿਆ, ਰੋ ਰੋ ਕੇ ਪਰਿਵਾਰ ਪੂਰਾ ਪਰੇਸ਼ਾਨ ਆ। ਉਧਰ ਕੁੜੀ ਜਿਹੜੀ ਬਾਹਰ ਆ, ਉਹਦਾ ਤਾਂ ਹਜੇ ਪਤਾ ਹੀ ਨਹੀਂ ਵੀ ਉਹਦਾ ਕੀ ਹਾਲ ਹੋਣਾ ਜਾਂ ਕਿੱਦਾਂ ਨਾ, ਅੱਜ ਪੂਰਾ ਪਰੇਸ਼ਾਨ ਆ ਪਰਿਵਾਰ। ਤੇ ਇਸ ਕਰਕੇ ਬੇਨਤੀ ਇਹੀ ਆ ਕਿ ਪੂਰਾ ਜਾਂਚ ਪਰਖ ਕੇ ਬਾਹਰ ਜੇ ਭੇਜਣਾ ਤਾਂ ਭੇਜੋ।
ਮੈਮ, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ। ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ ਹੈ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ। ਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰਾ ਸਿਰ ਵੀ ਪਾੜਿਆ ਸੀਗਾ ਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਮ, ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। Please ma'am, help me.
ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਸ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਆਪਣੇ ਘਰੇ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰੇ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੌਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਮੈਨੂੰ 3 ਦਿਨ ਹੋ ਗਏ ਬੁਖਾਰ ਚੜ੍ਹਿਆ ਏ। ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ ਹੈਗਾ। ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਏਜੰਟ ਨੂੰ ਦੱਸਿਆ, ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ, ਸਾਡੀ ਕੁੜੀ ਸਾਨੂੰ ਦੇ ਦਿਓ, ਅਸੀਂ ਪੇਮੈਂਟ। ਇਹ ਕਹਿੰਦੇ ਅਸੀਂ ਨਹੀਂ ਛੱਡਣਾ ਹੈਗਾ, ਜੋ ਸੱਤ ਪੈਸੇ ਬਥੇਰੇ ਹੀ, ਤੁਸੀਂ ਜੋ ਕਰਨਾ ਕਰ ਲਓ, ਇਹ ਕੁੜੀ ਨਹੀਂ ਛੱਡਣੀ। ਪਲੀਜ਼ ਮੈਮ, ਮੇ ਹੈਲਪ ਮੀ। ਮੈਂ ਨਹੀਂ ਗੀ ਠੀਕ, ਮੈਨੂੰ ਬੁਖਾਰ ਵੀ ਏ। ਇੱਕ ਇਹ ਲੋਕ ਕਰ ਦਿੰਦੇ ਰੂਮ, ਮੈਂ ਰੂਮ 'ਚ ਹੀ ਰਹਿੰਦੀ ਸਾਂ। ਨਿਆਣੇ ਸ਼ਰਾਰਤ ਕਰਦੇ, ਉਹਦੀ ਸਜ਼ਾ ਮੈਨੂੰ ਮਿਲਦੀ। ਮੈਮ ਮੈਨੂੰ ਬਹੁਤ ਟੌਰਚਰ ਕਰਦੀ, ਨਿੱਕੀ ਨਿੱਕੀ ਗੱਲ 'ਤੇ ਡਾਂਟਦੀ ਆ, ਮਾਰਦੀ ਆ। Please ma'am, help me.
Audio Jungle.